ਸੁਖਬੀਰ ਸਿੰਘ ਬਾਦਲ ਨੇ ਘੱਟੋ ਘੱਟ ਆਪਣੇ ਤਿੰਨ ਜਥੇਦਾਰਾਂ ਨੂੰ, ਜਿਨ੍ਹਾਂ ਨੇ ਥਾਣੇਦਾਰਾਂ ਵਾਂਗ ਇਹ ਤੋਂ ਕੱਲਾ ਕੱਲਾ ਗੁਨਾਹ ਕਬੂਲ ਕਰਾਇਆ ਸੀ, ਉਹਨਾਂ ਤੋਂ ਬਦਲਾ ਲੈਣ ਦੀ ਠਾਣ ਲਈ। ਸਭ ਤੋਂ ਪਹਿਲਾ ਵਾਰ ਇਹਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਕੀਤਾ, ਪਰ ਗਿਆਨੀ ਸੁਲਤਾਨ ਸਿੰਘ ਦੀ ਵੀ ਗੈਰਤ ਜਾਗ ਪਈ। ਉਸਨੇ ਵੀ ਸੁਖਬੀਰ ਦੇ ਧੋਤੇ ਮੂੰਹ ਚਪੇੜ ਮਾਰੀ। ਉਹਨੇ ਹਾਜ਼ਰ ਹੋਣ ਤੋਂ ਇਨਕਾਰ ਕਰ ਦਿੱਤਾ, ਮੁਕਤਸਰ ਗਿਆ ਹੀ ਨਹੀਂ। ਗਿਆਨੀ ਰਘਬੀਰ ਸਿੰਘ ਨੂੰ ਬੋਲ, ਜਥੇਦਾਰੀ ਤਾਂ ਤੇਰੀ ਗਈ, ਹੁਣ ਤੂੰ ਹੈੱਡ ਗ੍ਰੰਥੀ ਤੇ ਰਹਿਣਾ ਤਾਂ ਤੈਨੂੰ ਈਨ ਕਬੂਲ ਕਰਨੀ ਪਊ, ਜਿਵੇਂ ਔਰੰਗਜ਼ੇਬ ਕਹਿੰਦਾ ਹੁੰਦਾ ਸੀ। ਸੁਖਬੀਰ ਬਾਦਲ ਨੇ ਆਪਣੀ ਤੇ ਆਪਣੇ ਪਿਓ ਦੀ ਸ਼ਰੇਆਮ ਜੋ ਹਤਕ ਹੋਈ ਸੀ, ਉਸ ਦਾ ਸਾਡੀਆਂ ਸਰਵਉੱਚ ਅਦਾਲਤਾਂ ਦੇ ਮੁੱਖ ਜੱਜਾਂ ਤੋਂ ਐਂ ਬਦਲਾ ਲਿਆ। ਸੁਖਬੀਰ ਸਿੰਘ ਬਾਦਲ ਨੇ ਇਹ ਟ੍ਰੇਲਰ ਐਦਾਂ ਦਿਖਾਇਆ, ਇਸ ਕਰਕੇ ਦਿਖਾਇਆ ਕਿ ਗਿਆਨੀ ਕੁਲਦੀਪ ਸਿੰਘ ਨੂੰ ਵੀ ਇਹ ਪਤਾ ਲੱਗ ਜਾਵੇ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਉਹ ਸੁਖਬੀਰ ਕਿਆਂ ਨੂੰ ਵਾਪਸ ਨਾ ਕੀਤਾ ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਹਸ਼ਰ ਵੀ ਇਹੋ ਜਿਹਾ ਹੀ ਹੋਵੇਗਾ। Dard - e - qaum ਚੈਨਲ ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਸੁਖਬੀਰ ਬਾਦਲ ਨੇ ਆਪਣੀ ਤੇ ਆਪਣੇ ਪਿਓ ਦੀ ਹੋਈ ਹਤਕ ਦਾ ਬਦਲਾ ਆਖਰ ਲੈ ਹੀ ਲਿਆ। ਜਿਨ੍ਹਾਂ ਨੇ ਵੀ ਸੁਖਬੀਰ ਨੂੰ ਜਲੀਲ ਕੀਤਾ ਸੀ, ਕੱਲੇ ਕੱਲੇ ਤੋਂ ਉਵੇਂ ਹੀ ਸੁਖਬੀਰ ਨੇ ਕੱਲੇ ਕੱਲੇ ਨੂੰ ਜਲੀਲ ਕਰਕੇ ਉਸ ਤੋਂ ਆਪਣੀ ਹਤਕ ਦਾ ਬਦਲਾ ਲੈ ਕੇ ਹੀ ਦਮ ਲਿਆ। ਐਵੇਂ ਹੀ ਇਸ ਦੇ ਪਿਓ ਨੇ ਕਿਸੇ ਵੀ ਸੀਨੀਅਰ ਤੋਂ ਸੀਨੀਅਰ ਅਕਾਲੀ ਆਗੂ ਨੂੰ ਆਪਣੇ ਅੱਗੇ ਧੌਣ ਨਹੀਂ ਚੁੱਕਣ ਦਿੱਤੀ ਸੀ, ਚਾਹੇ ਉਹ ਪ੍ਰੇਮ ਸਿੰਘ ਲਾਲਪੁਰਾ ਹੋਵੇ, ਜਥੇਦਾਰ ਕੁਲਦੀਪ ਸਿੰਘ ਵਡਾਲਾ ਹੋਣ, ਕੈਪਟਨ ਕਮਲਜੀਤ ਹੋਵੇ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਹੋਣ, ਸੁਖਦੇਵ ਸਿੰਘ ਢੀਂਡਸਾ, ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਹੋਵੇ, ਉਸਨੇ ਸਭ ਨੂੰ ਹੀ ਖੂੰਜੇ ਲਾਈ ਰੱਖਿਆ। ਤੇ ਉਵੇਂ ਹੀ ਸੁਖਬੀਰ ਆਪਣੇ ਅੱਗੇ ਕਿਸੇ ਵੀ ਬੋਲਣ ਵਾਲੇ ਨੂੰ ਖੂੰਜੇ ਲਾ ਕੇ ਹਮੇਸ਼ਾ ਹਮੇਸ਼ਾ ਲਈ ਉਹਦਾ ਭਵਿੱਖ ਖਤਮ ਕਰਕੇ ਆਪਣੇ ਪਿਓ ਦੀ ਪਾਈ ਹੋਈ ਰਵਾਇਤ ਨੂੰ ਕਾਇਮ ਰੱਖ ਰਿਹਾ ਹੈ। ਭਾਵੇਂ ਆਪਣਾ ਝੁੱਗਾ ਚੌੜ ਕਰਾ ਲਿਆ, ਪਰ ਹੈਂਕੜ ਨਹੀਂ ਛੱਡੀ, ਜਿਸ ਦੇ ਦੂਰ ਰਸ ਨਤੀਜੇ ਕੀ ਨਿਕਲਣੇ ਨੇ ਇਹ ਉੱਪਰ ਵਾਲਾ ਹੀ ਜਾਣ ਸਕਦਾ ਹੈ। ਸੁਖਬੀਰ ਸਿੰਘ ਬਾਦਲ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੰਥ ਵਿਰੋਧੀ ਗਤੀਵਿਧੀਆਂ ਕਾਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਸ਼੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਇਹਨਾਂ ਤਿੰਨੇ ਜਥੇਦਾਰਾਂ ਨੇ ਦੋ ਸਿੰਘ ਸਾਹਿਬਾਨ ਨੂੰ ਨਾਲ ਲੈ ਕੇ ਪੰਚ ਪ੍ਰਧਾਨੀ ਦੀ ਮਿਸਾਲ ਕਾਇਮ ਕਰਦਿਆਂ ਗੁਰਮਤਾ ਪਾਸ ਕਰਕੇ ਸੁਖਬੀਰ ਬਾਦਲ ਤੇ ਉਸਦੇ ਹਮਾਇਤੀ ਦੋਸ਼ੀਆਂ ਨੂੰ, ਸਾਥੀ ਦੋਸ਼ੀਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਲਾਈਵ ਪ੍ਰੋਗਰਾਮ ਦੇ ਚੱਲਦਿਆਂ ਸਾਰੀ ਦੁਨੀਆ ਦੇ ਸਾਹਮਣੇ ਸੁਖਬੀਰ ਬਾਦਲ ਤੇ ਉਸਦੇ ਸਾਥੀਆਂ ਤੋਂ ਕੱਲਾ ਕੱਲਾ ਗੁਨਾਹ ਕਬੂਲ ਕਰਵਾਇਆ ਸੀ ਤੇ ਸੁਖਬੀਰ ਬਾਦਲ ਨੇ ਆਪਣਾ ਹਰ ਇੱਕ ਗੁਨਾਹ ਮੰਨਿਆ ਸੀ। ਕਹਿੰਦੇ ਆ ਨਾ ਕਿ ਜੱਟ ਤੇ ਢੱਠਾ ਖੋਰ ਨਹੀਂ ਗਵਾਉਂਦੇ, ਉਵੇਂ ਹੀ ਸੁਖਬੀਰ ਅੰਦਰਲੇ ਜੱਟ ਨੇ ਖੋਰ ਨਹੀਂ ਛੱਡਿਆ ਤੇ ਉਹਦਾ ਬਦਲਾ ਲੈਣ ਲਈ ਠਾਣ ਲਈ ਯੋਜਨਾ ਬਣਾਉਂਦਾ ਰਿਹਾ। ਇਹਦੇ ਸਾਥੀ ਵੀ ਇਹੋ ਜਿਹੇ ਨੇ, ਕਿਸੇ ਨੇ ਰਾਏ ਨਹੀਂ ਦਿੱਤੀ ਵੀ ਤੂੰ ਇਹ ਨਾ ਕੰਮ ਨਾ ਕਰ, ਇਹਦੇ ਨਤੀਜੇ ਬਹੁਤ ਭੈੜੇ ਨਿਕਲ ਸਕਦੇ ਨੇ, ਪਰ ਇਸ ਨੂੰ ਹੋਰ ਹਵਾ ਦੇ ਦੇ ਕੇ ਹੋਈ ਹਤਕ ਦਾ, ਹਾਲਾਂਕਿ ਹਤਕ ਨਹੀਂ ਸੀ ਹੋਈ, ਜਦੋਂ ਸੁਖਬੀਰ ਨੇ ਸਜ਼ਾ ਪ੍ਰਵਾਨ ਕਰ ਲਈ ਸੀ, ਸਜ਼ਾ ਭੁਗਤ ਰਿਹਾ ਸੀ, ਇਸ ਦਾ ਕੱਦ ਇੰਨਾ ਉੱਚਾ ਹੋ ਗਿਆ ਸੀ, ਇੰਨਾ ਉੱਚਾ ਹੋ ਗਿਆ ਸੀ ਜਿਹਦਾ ਕਿ ਇਹਨੂੰ ਨਹੀਂ ਸੀ ਪਤਾ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਂ ਦੀ ਕੋਈ ਐਸੀ ਅਦਾਲਤ ਵੀ ਹੈ ਜਿਹਦੇ ਅੱਗੇ ਰਾਜੇ ਮਹਾਰਾਜੇ ਵੀ ਹੱਥ ਜੋੜ ਕੇ ਖੜੇ ਹੁੰਦੇ ਹਨ ਤੇ ਆਪਣੇ ਦੋਸ਼ ਵੀ ਕਬੂਲ ਕਰਦੇ ਹਨ। ਪਰ ਇਸ ਨੂੰ ਸਮਝ ਨਹੀਂ ਆਈ, ਇਹਨੇ ਆਪਣੀ ਹਤਕ ਸਮਝੀ, ਜਿਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਘੱਟੋ ਘੱਟ ਆਪਣੇ ਤਿੰਨ ਜਥੇਦਾਰਾਂ ਨੂੰ, ਜਿਨ੍ਹਾਂ ਨੇ ਥਾਣੇਦਾਰਾਂ ਵਾਂਗ ਇਹ ਤੋਂ ਕੱਲਾ ਕੱਲਾ ਗੁਨਾਹ ਕਬੂਲ ਕਰਾਇਆ ਸੀ, ਉਹਨਾਂ ਤੋਂ ਬਦਲਾ ਲੈਣ ਦੀ ਠਾਣ ਲਈ। ਸਭ ਤੋਂ ਪਹਿਲਾ ਵਾਰ ਇਹਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਕੀਤਾ। ਉਸ ਤੇ ਝੂਠੇ ਬੇਬੁਨਿਆਦ ਦੋਸ਼ ਲਾ ਕੇ ਜਥੇਦਾਰੀ ਤੋਂ ਲਾਂਭੇ ਕੀਤਾ। ਉਹ ਗੱਲ ਵੱਖਰੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਸ਼ੇਰ ਨੂੰ ਸਵਾ ਸ਼ੇਰ ਹੋ ਕੇ ਟੱਕਰਿਆ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਦੋ ਜਥੇਦਾਰਾਂ ਦੀ। ਉਹਨਾਂ ਵਿੱਚੋਂ ਦੋਨਾਂ ਨੂੰ ਹੀ ਇਕੱਠਿਆਂ ਨੂੰ ਇਹ ਕਹਿ ਕੇ, ਜਿਵੇਂ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਹਾ ਸੀ ਨਾ ਕਿ ਤੁਹਾਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ ਲੀਡਰਸ਼ਿਪ ਤੋਂ, ਤੁਹਾਡੀ ਲੀਡਰਸ਼ਿਪ ਰੱਦ ਕੀਤੀ ਜਾਂਦੀ ਹੈ, ਇਸੇ ਤਰ੍ਹਾਂ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘਵੀਰ ਸਿੰਘ ਨੂੰ ਅਯੋਗ ਕਰਾਰ ਦੇ ਕੇ ਕਿ ਤੁਸੀਂ ਜਥੇਦਾਰੀ ਦੇ ਯੋਗ ਹੀ ਨਹੀਂ, ਉਹਨਾਂ ਨੂੰ ਜਥੇਦਾਰੀ ਤੋਂ ਲਾਂਭੇ ਕਰ ਦਿੱਤਾ। ਇੱਥੇ ਵੀ ਇਹਦਾ ਬਦਲਾ ਪੂਰਾ ਨਹੀਂ ਹੋਇਆ ਹਾਲੀ, ਹਲੇ ਹੋਰ ਕੁਝ ਕਰਨਾ ਸੀ, ਕੀਤਾ। ਗਿਆਨੀ ਹਰਪ੍ਰੀਤ ਸਿੰਘ ਆ ਗਿਆ ਮੈਦਾਨ 'ਚ ਸ਼ਰੀਕ ਬਣ ਕੇ, ਬਲਕਿ ਇਹਦੇ ਨਾਲੋਂ ਵੀ ਆਪਣਾ ਕੱਦ ਉੱਚਾ ਕਰ ਲਿਆ ਸਿੱਖ ਜਗਤ ਦੇ ਸਾਹਮਣੇ, ਨਾ ਕਿ ਇਹਦੇ ਟੋਲੇ ਦੇ ਸਾਹਮਣੇ। ਫਿਰ ਇਹਨੇ ਗਿਆਨੀ ਸੁਲਤਾਨ ਸਿੰਘ, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗ੍ਰੰਥੀ ਸਨ, ਨੂੰ ਉੱਥੋਂ ਹਟਾ ਕੇ ਮੁਕਤਸਰ ਭੇਜਤਾ ਆਪਣੇ ਇਲਾਕੇ ਦੇ ਵਿੱਚ, ਤਾਂ ਕਿ ਉੱਥੇ ਇਹਦੇ ਬੰਦਿਆਂ ਦੀਆਂ ਮਿੰਨਤਾਂ ਕਰਦਾ ਰਹੇ, ਮੈਨੇਜਰਾਂ ਮੂਹਰੇ ਹੱਥ ਅੱਡਦਾ ਰਹੇ। ਪਰ ਗਿਆਨੀ ਸੁਲਤਾਨ ਸਿੰਘ ਦੀ ਵੀ ਗੈਰਤ ਜਾਗ ਪਈ, ਉਸਨੇ ਵੀ ਸੁਖਬੀਰ ਦੇ ਧੋਤੇ ਮੂੰਹ ਚਪੇੜ ਮਾਰੀ। ਉਹਨੇ ਹਾਜ਼ਰ ਹੋਣ ਤੋਂ ਇਨਕਾਰ ਕਰ ਦਿੱਤਾ, ਮੁਕਤਸਰ ਗਿਆ ਹੀ ਨਹੀਂ। ਫਿਰ ਵਾਰੀ ਆ ਗਈ ਗਿਆਨੀ ਰਘਵੀਰ ਸਿੰਘ ਦੀ। ਗਿਆਨੀ ਰਘਵੀਰ ਸਿੰਘ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਨੇ ਰਹੇ ਸੀ ਤੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਨ, ਉਹਨਾਂ ਨੂੰ ਤਾੜਨਾ ਕੀਤੀ। ਔਰੰਗਜ਼ੇਬ ਖੁਦ ਥੋੜ੍ਹੇ ਤਾੜਦਾ ਸੀ, ਔਰੰਗਜ਼ੇਬ ਨੇ ਕਾਜ਼ੀਆਂ ਰਾਹੀਂ, ਮੌਲਾਨਿਆਂ ਰਾਹੀਂ ਤਾੜਦਾ ਹੁੰਦਾ ਸੀ। ਤੇ ਐਵੇਂ ਸੁਖਬੀਰ ਦੇ ਕਾਜ਼ੀ ਕੌਣ ਹੈ? ਸੁਖਬੀਰ ਦਾ ਕਾਜ਼ੀ ਹੈ ਹਰਜਿੰਦਰ ਸਿੰਘ ਧਾਮੀ। ਸੁਖਬੀਰ ਨੇ ਆਪਣੇ ਕਾਜ਼ੀ ਰਾਹੀਂ ਗਿਆਨੀ ਰਘਵੀਰ ਸਿੰਘ ਨੂੰ ਕਿਹਾ ਵੀ ਬੋਲ, ਉਹ ਇੱਕ ਫਿਲਮ ਦਾ ਡਾਇਲਾਗ ਹੈ ਨਾ, ਤੇ ਮਾਰ ਦਿਆ ਜਾਏ ਜਾਂ ਛੋੜ ਦਿਆ ਜਾਏ, ਬੋਲ ਤੇਰੇ ਸਾਥ ਕਿਆ ਸਲੂਕ ਕੀਆ ਜਾਏ। ਬੋਲ, ਜਥੇਦਾਰੀ ਤਾਂ ਤੇਰੀ ਗਈ, ਹੁਣ ਤੂੰ ਹੈੱਡ ਗ੍ਰੰਥੀ ਤੇ ਰਹਿਣਾ ਤਾਂ ਤੈਨੂੰ ਈਨ ਕਬੂਲ ਕਰਨੀ ਪਊ, ਜਿਵੇਂ ਔਰੰਗਜ਼ੇਬ ਕਹਿੰਦਾ ਹੁੰਦਾ ਸੀ, ਤੇ ਨਹੀਂ ਨਹੀਂ ਨੌਕਰੀ ਤੋਂ ਹੱਥ ਧੋਣੇ ਪੈਣਗੇ। ਗਿਆਨੀ ਰਘਬੀਰ ਸਿੰਘ ਸਟੈਂਡ ਵਾਲਾ ਬੰਦਾ ਨਹੀਂ, ਡਾਮਾਡੋਲ ਸਥਿਤੀ ਵਾਲਾ ਹੈ। ਉਹਦਾ ਜੁਰਤ ਨੇ ਸਾਥ ਨਹੀਂ ਦਿੱਤਾ, ਉਹ ਲੱਤਾਂ ਕੰਬਣ ਲੱਗ ਪਈਆਂ, ਹੱਥ ਬੰਨ੍ਹ ਲਏ। ਫਿਰ ਇੱਦਾਂ ਤਾਂ ਜਲਾਦ ਨੂੰ ਵੀ ਤਰਸ ਆ ਜਾਂਦਾ ਹੈ। ਫਿਰ ਸੁਖਬੀਰ ਸਿੰਘ ਬਾਦਲ ਦਾ, ਯਾਨੀ ਕਿ ਔਰੰਗਜ਼ੇਬ ਦਾ ਜੋ ਤਾਨਾਸ਼ਾਹੀ ਹੁਕਮ ਸੀ, ਉਹਦੇ ਕਾਜੀ ਹਰਜਿੰਦਰ ਸਿੰਘ ਧਾਮੀ ਨੇ ਸੁਣਾਤਾ ਵੀ ਤੂੰ ਚੰਗਾ ਰਹੇਗਾ, ਤੇਰੀ ਪੈਨਸ਼ਨ ਪੁਨਸ਼ਨ ਬਚ ਰਹੂ ਜਿਹੜੀ ਪੱਚੀ ਤੀਹ ਲੱਖ ਰੁਪਇਆ ਬਣਦੀ ਹੈ, ਤੇ ਤੂੰ ਆਪਣੇ ਆਪ ਅਸਤੀਫਾ ਦੇ ਕੇ ਜਾਂ ਅਸਤੀਫਾ ਦੇ ਦੇ ਜਾਂ ਬਾਹਰ ਚਲਾ ਜਾ। ਉਹਨੇ ਅਸਤੀਫਾ ਤਾਂ ਨਹੀਂ ਦਿੱਤਾ, ਹੋਈ ਹੋਣੀ ਗਿੱਟਮਿੱਟ, ਪਰ ਉਸ ਨੂੰ ਜ਼ਬਰਦਸਤੀ ਸਾਲ ਭਰ ਲਈ ਜਲਾਵਤਨ ਕਰ ਦਿੱਤਾ। ਜਲਾਵਤਨ, ਦੇਸ਼ੋਂ ਬਾਹਰ ਵਿਦੇਸ਼ ਜਾਣਾ ਪੈ ਗਿਆ। ਇਸ ਤਰ੍ਹਾਂ ਸੁਖਬੀਰ ਬਾਦਲ ਨੇ ਆਪਣੀ ਤੇ ਆਪਣੇ ਪਿਓ ਦੀ ਸ਼ਰੇਆਮ ਜੋ ਹੱਤਕ ਹੋਈ ਸੀ, ਉਸ ਦਾ ਸਾਡੀਆਂ ਸਰਵਉੱਚ ਅਦਾਲਤਾਂ ਦੇ ਮੁੱਖ ਜੱਜਾਂ ਤੋਂ ਇਹ ਬਦਲਾ ਲਿਆ। ਕਿਉਂ ਇਹ ਬਦਲਾ ਕਿਉਂ ਲਿਆ? ਇਸ ਕਰਕੇ ਕਿ ਜੇਕਰ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ, ਕਿਉਂਕਿ ਪੰਥ ਨੇ ਤਾਂ ਉਹਨਾਂ ਨੂੰ ਮਾਨਤਾ ਦਿੱਤੀ ਨਹੀਂ, ਕਈ ਸੰਤ ਸਮਾਜ ਸਿੱਖ ਜਥੇਬੰਦੀਆਂ ਨੇ ਵੀ ਮਾਨਤਾ ਨਹੀਂ ਦਿੱਤੀ ਬਤੌਰ ਜਥੇਦਾਰ, ਫੇਰ ਵੀ ਉਹ ਅਹੁਦੇ ਤੇ ਕਾਇਮ ਹੈ। ਸੁਖਬੀਰ ਸਿੰਘ ਬਾਦਲ ਨੇ ਇਹ ਟ੍ਰੇਲਰ ਐਦਾਂ ਦਿਖਾਇਆ, ਇਸ ਕਰਕੇ ਦਿਖਾਇਆ ਕਿ ਗਿਆਨੀ ਕੁਲਦੀਪ ਸਿੰਘ ਨੂੰ ਵੀ ਇਹ ਪਤਾ ਲੱਗ ਜਾਵੇ ਕਿ ਜਥੇਦਾਰ ਉਹਦੇ ਮੁਕਾਬਲੇ ਕੁਛ ਵੀ ਨਹੀਂ, ਉਹਨੂੰ ਜਦੋਂ ਮਰਜ਼ੀ ਸਲੂਕ ਕਰ ਸਕਦਾ, ਜਦੋਂ ਮਰਜ਼ੀ ਹਟਾ ਸਕਦਾ, ਜਦੋਂ ਮਰਜ਼ੀ ਲਾਹ ਸਕਦਾ। ਗਿਆਨੀ ਕੁਲਦੀਪ ਸਿੰਘ ਗੜਗੱਜ, ਜੇ ਉਹਨਾਂ ਨੇ ਬਹੁਤ ਜਲਦੀ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਜੋ ਵਾਪਸ ਲਿਆ ਸੀ ਇਹਨਾਂ ਸਿੰਘ ਸਾਹਿਬਾਨ ਨੇ, ਉਹ ਸੁਖਬੀਰ ਕਿਆਂ ਨੂੰ ਵਾਪਸ ਨਾ ਕੀਤਾ ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਹਸ਼ਰ ਵੀ ਇਹੋ ਜਿਹਾ ਹੀ ਹੋਵੇਗਾ। ਇਹ ਸ਼ੀਸ਼ਾ ਦਿਖਾਇਆ ਗੜਗੱਜ ਸਾਹਿਬ ਨੂੰ। ਪੰਥ ਇਹਦੇ ਤੇ ਕੀ ਰਿਐਕਸ਼ਨ ਕਰਦਾ ਹੈ, ਇਹ ਤਾਂ ਹੁਣ ਪੰਥ ਨੇ ਸੋਚਣਾ ਹੈ। ਪਰ ਜੋ ਸਾਡੀਆਂ ਧਾਰਮਿਕ ਸੰਸਥਾਵਾਂ, ਸਿੱਖ ਸੰਸਥਾਵਾਂ, ਸਰਵਉੱਚ ਅਦਾਲਤ ਦਾ ਜੋ ਅਪਮਾਨ ਤੇ ਨਿਰਾਦਰ ਇਹ ਸੁਖਬੀਰ ਦੇ ਟੋਲੇ ਨੇ ਕੀਤਾ, ਇਸ ਔਰੰਗਜ਼ੇਬ ਸੁਖਬੀਰ ਦੇ ਕਾਜੀ ਹਰਜਿੰਦਰ ਸਿੰਘ ਧਾਮੀ ਨੇ ਕੀਤਾ, ਅੱਜ ਤੱਕ ਦੁਨੀਆ ਦੇ ਇਤਿਹਾਸ ਵਿੱਚ ਕਿਸੇ ਨੇ ਅਜਿਹਾ ਨਹੀਂ ਕੀਤਾ। ਗਿਆਨੀ ਗੁਰਬਚਨ ਸਿੰਘ ਨੇ ਵੀ ਅਜਿਹੀ ਤੋਹੀਨ ਕੀਤੀ ਕਦੇ ਸੀ। ਉਹਨੇ ਦੁਰਵਰਤੋਂ ਕੀਤੀ ਸੀ ਆਪਣੇ ਅਧਿਕਾਰਾਂ ਦੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਅਪਮਾਨ ਨਹੀਂ ਸੀ ਕੀਤਾ। ਹੁਣ ਅਕਾਲ ਤਖਤ ਸਾਹਿਬ ਦੇ ਸਿਰਜਕ, ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹਦਾ ਕੀ ਨਿਰਣਾ ਕਰਦੇ ਨੇ, ਇਹ ਉਹੀ ਜਾਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e - qaum dard e - qaum
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ-ਏ-ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।